ਥਾਣਾ ਗੜਸ਼ੰਕਰ ਦੀ ਪੁਲਿਸ ਨੇ ਉੱਨੀ ਸਾਲਾ ਇੱਕ ਲੜਕੀ ਦੇ ਬਿਆਨਾਂ ਤੇ ਕਾਰਵਾਈ ਕਰਦਿਆਂ ਉਸ ਨਾਲ ਜਬਰ ਜਨਾਹ ਕਰਨ ਵਾਲੇ ਤਿੰਨ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਕਾਬੂ ਕੀਤੇ ਵਿਅਕਤੀ ਆਪਸ ਵਿੱਚ ਮਾਮਾ ਭਾਂਜਾ ਨੇ, ਜਦਕਿ ਪੁਲਿਸ ਤੀਸਰੇ ਦੋਸ਼ੀ ਦੀ ਭਾਲ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੜਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਪੀੜਤ ਲੜਕੀ ਮੁਤਾਬਕ ਉਸ ਦੇ ਨਾਜ਼ਿਮ ਪੁੱਤਰ ਸ਼ੌਕਤ ਵਾਸੀ ਗੜਸ਼ੰਕਰ ਨਾਲ ਕਰੀਬ ਡੇਢ ਸਾਲ ਤੋਂ ਪ੍ਰੇਮ ਸੰਬੰਧ ਸਨ ਤੇ ਉਹ ਅਕਸਰ ਹੀ ਆਪਣੇ ਘਰਦਿਆਂ ਤੋਂ ਚੋਰੀ ਮਿਲਦੇ ਸਨ। ਉਨ੍ਹਾਂ ਦੱਸਿਆ ਕਿ ਮਿਤੀ ਸੱਤ ਸਤੰਬਰ ਨੂੰ ਨਾਜ਼ਿਮ ਨੇ ਫੋਨ ਕਰਕੇ ਉਸ ਨੂੰ ਰਾਤ ਬਾਰਾਂ ਵਜੇ ਮਿਲਣ ਲਈ ਕਿਹਾ ਤੇ ਜਦੋਂ ਉਹ ਨਾਜ਼ਿਮ ਨੂੰ ਮਿਲਣ ਲਈ ਗਈ ਤਾਂ ਉੱਥੇ ਹੀ ਨਾਜ਼ਿਮ ਦਾ ਭਾਂਜਾ ਸ਼ਾਹਰੁਖ ਪੁੱਤਰ ਸੂਬੇਦੀਨ ਵਾਸੀ ਉੱਤਰ ਪ੍ਰਦੇਸ਼ ਵੀ ਮੌਜੂਦ ਸੀ, ਜਿਨ੍ਹਾਂ ਨੇ ਉਹਨਾਂ ਨੂੰ ਐਕਟਿਵਾ ਤੇ ਬਿਠਾ ਕੇ ਆਪਣੇ ਭਰਾ ਕਾਸਿਮ ਪੈਂਸਰੀਆ ਮੁਹੱਲੇ ਦੇ ਫਰੂਟ ਗੋਦਾਮ ਤੇ ਲੈ ਗਏ, ਜਿੱਥੇ ਕਿ ਉਹਨਾਂ ਨੇ ਉਸ ਨਾਲ ਮਾਰਕੁੱਟ ਕੀਤੀ ਅਤੇ ਉਸ ਨਾਲ ਤਿੰਨਾਂ ਨੇ ਜਬਰ ਜਨਾਹ ਕੀਤਾ। ਥਾਣਾ ਮੁਖੀ ਬਲਜਿੰਦਰ ਸਿੰਘ ਮੁਤਾਬਕ ਪੁਲਿਸ ਨੇ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਨਾਜ਼ਿਮ ਅਤੇ ਕਾਸਿਮ ਤੋਂ ਇਲਾਵਾ ਸ਼ਾਹਰੁਖ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਉਹਨਾਂ ਵਿੱਚੋਂ ਨਾਜ਼ਿਮ ਅਤੇ ਉਸ ਦੇ ਭਾਂਜੇ ਸ਼ਾਹਰੁਖ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ, ਜਦਕਿ ਕਾਸਿਮ ਫਰਾਰ ਹੈ, ਜਿਸ ਦੀ ਪੁਲਿਸ ਭਾਲ ਕਰ ਰਹੀ ਹੈ।
ਆ ਵੇਖੋ ਜੀ, ਮਿਤੀ ਸੱਤ ਅੱਠ ਦੀ ਰਾਤ, ਸੱਤ ਅੱਠ ਨੌ ਦੀ ਰਾਤ ਨੂੰ ਸਾਨੂੰ ਕਰੀਬ ਸਵੇਰੇ ਦੋ ਢਾਈ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਪੀੜਤਾ ਦੇ ਪਿਤਾ ਜੁੰਮਾ ਜੁੰਮਾ ਨੇ ਇਨਫੋਰਮੇਸ਼ਨ ਦਿੱਤੀ ਵੀ ਦੋ ਲੜਕੇ ਨੇ, ਇੱਕ ਦਾ ਨਾਂ ਨਾਜ਼ਮ ਹੈ ਤੇ ਇੱਕ ਦਾ ਉਹਦਾ ਭਾ ਨਾਜ਼ਮ ਦਾ ਭਾਣਜਾ ਸ਼ਾਹਰੁਖ। ਇਹਨਾਂ ਨੇ ਉਹਦੀ ਲੜਕੀ ਨੂੰ ਇੱਥੇ ਆੜ੍ਹਤ ਹੈ ਜੀ ਇਹਨਾਂ ਦੀ ਕੋਈ ਮੰਡੀ ਦੇ ਵਿੱਚ, ਕੋਈ ਫਰੂਟ ਦਾ ਕੰਮ ਹੈ, ਉੱਥੇ ਉਹਦੀ ਦੁਕਾਨ ਦੇ ਵਿੱਚ ਖੜ੍ਹ ਕੇ ਉਹਦੇ ਨਾਲ ਉਹਨਾਂ ਦੋਨਾਂ ਨੇ ਵਾਰੋ ਵਾਰੀ ਰੇਪ ਕੀਤਾ ਸੀਗਾ, ਜਿਹਦੇ ਸਬੰਧ ਵਿੱਚ ਅਸੀਂ ਦੋਸ਼ੀ ਨਾਜ਼ਮ ਨੂੰ ਤੇ ਉਹਦੇ ਭਾਣਜੇ ਸ਼ਾਹਰੁਖ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਸੀਗਾ ਤੇ ਪੀੜਤਾ ਦੇ ਬਿਆਨ ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਚਾਲੀ ਬਟਾ ਚੌਵੀ ਦਰਜ ਰਜਿਸਟਰ ਕੀਤਾ ਗਿਆ ਸੀਗਾ ਤੇ ਦੋਸ਼ੀਆਂ ਨੂੰ ਅੱਜ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਇਹ ਜਿਹੜਾ ਮੁਕੱਦਮਾ ਵਾ ਤਿੰਨਾਂ ਦੋਸ਼ੀਆਂ ਦੇ ਖਿਲਾਫ ਦਰਜ ਹੋਇਆ, ਇੱਕ ਨਾਜ਼ਮ, ਇੱਕ ਨਾਜ਼ਮ ਦਾ ਭਰਾ ਕਾਸਮ ਤੇ ਉਹਨਾਂ ਦਾ ਭਾਣਜਾ ਸ਼ਾਹਰੁਖ, ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ।
ਅਹ ਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ? ਅਦਾਲਤ ਪੇਸ਼ ਕਰਦੇ ਹੋ?
ਹਾਂਜੀ, ਅੱਜ ਤਾਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕਰਾਂਗੇ ਇਹਨਾਂ ਨੂੰ ਤੇ ਇਹਨਾਂ ਦਾ ਮੈਡੀਕਲ ਕਰਾਵਾਂਗੇ ਤੇ ਪੀੜਤਾ ਦਾ ਵੀ ਮੈਡੀਕਲ ਕਰਵਾਇਆ ਜਾ ਰਿਹਾ ਤੇ ਨਾਲ ਹੀ ਪੀੜਤਾ ਦੇ ਇੱਕ ਸੌ ਚੌਂਹਠ ਸੀ ਆਰ ਪੀ ਸੀ ਤਹਿਤ ਮਾਨਯੋਗ ਅਦਾਲਤ ਵਿੱਚ ਬਿਆਨ ਕਰਵਾਏ ਜਾ ਰਹੇ।